ਬਹੁਤ ਅੱਛੀ ਮੂਵੀ ਸੀ, ਸਬਜੈਕਟ ਬਹੁਤ ਅੱਛਾ ਸੀ।
ਕੀ ਨਾਂ ਤੇਰਾ?
ਜੀ ਇਕਬਾਲ।
ਰਹਿਣ ਵਾਲਾ ਕਿੱਥੇ ਦਾ?
ਸ਼ਾਹਕੋਟ।
ਗੁਰੂ ਜੀ ਆਪ ਆਲਰੇਡੀ ਬਾਰਡਰ ਏਰੀਆ ਤੋਂ ਆ ਤੇ ਉਹਨਾਂ ਲਈ ਬੈਸਟ ਸੀ।
ਜੀ ਮੈਂ ਤੁਹਾਡੇ ਮੁੰਡੇ ਸ਼ਰਾਫਤ ਦਾ ਦੋਸਤ ਹਾਂ ਜੀ।
ਫਿਲਮ ਬਹੁਤ ਜ਼ਬਰਦਸਤ ਹੈ, ਪੂਰੀ ਫੈਮਿਲੀ ਫਿਲਮ ਹੈ, ਸਰਹੱਦਾਂ ਦਾ ਦਿਖਾਇਆ ਗਿਆ ਹੈ।
हिंदुस्तान और पाकिस्तान के बीच में बस बॉर्डर होता है, बाकी सब जगह तो तारे ही होती है यार।
ਗੁਰੂ ਰੰਧਾਵਾ ਭਾਜੀ ਦੀ ਤੇ ਈਸ਼ਾ ਤਲਵਾਰ ਜੀ ਦੀ ਐਕਟਿੰਗ ਬਹੁਤ ਜ਼ਬਰਦਸਤ ਹੈ।
ਉਹਨਾਂ ਕੋਲ ਨਵੀਂ ਪੰਜਾਬੀ ਗਾਣਿਆਂ ਦੀ ਕੈਸਟ ਆਈ ਆ, ਬੜੇ ਸੋਹਣੇ ਗਾਣੇ ਸੁਣਨਾ।
ਮੁਬਾਰਕਾਂ ਗੁਰੂ ਰੰਧਾਵਾ ਜੀ ਨੂੰ ਫਸਟ ਡੈਬਿਊ ਫਿਲਮ ਤੇ। ਲੱਗ ਨਹੀਂ ਰਿਹਾ ਸੀ ਕਿ ਉਹਨਾਂ ਦੀ ਪਹਿਲੀ ਡੈਬਿਊ ਫਿਲਮ ਹੈ।
ਵਿਹਲੀ ਰਨ ਪ੍ਰਾਹੁਣਿਆਂ ਜੋਗੀ, ਤੈਨੂੰ ਪਹਿਲਾਂ ਤਾਂ ਕਦੇ ਦੇਖਿਆ ਨਹੀਂ, ਕਿੱਥੋਂ ਆਇਆ?
ਹਾਂਜੀ।
ਉਹਦੇ ਨਾਲ ਕੀ ਹੈ?
ਇਸ ਤੇ ਸਿਰਫ ਓਨਲੀ ਤੇ ਪਿਆਰ ਹੈ ਜੀ, ਪਿਆਰ ਦਿਖਾਇਆ ਗਿਆ।
ਸ਼ੀਸ਼ੇ ਅੰਦਰ ਜਿਹੜਾ ਵੜਿਆ ਬੈਠਾ ਹੈ, ਉਹ ਨਿਕਲੇ ਤਾਂ ਮੈਂ ਵੀ ਆਪਣਾ ਮੂੰਹ ਵੇਖਾਂ।
ਕਿ ਕਿੰਨਾ ਰੋਮਾਂਟਿਕ ਹੋਰ ਕਿੰਨਾ ਮਤਲਬ ਕਿ ਇਮੋਸ਼ਨਲ ਉਹਨਾਂ ਦੀ ਸੀਨ ਸੀਗਾ। ਤੇ ਬਾਕੀ ਇਹਨਾਂ ਨੇ ਜਦੋਂ ਕਸ਼ਮੀਰ ਵੱਲ ਨੂੰ ਜਦੋਂ ਇਹਨਾਂ ਜਾ ਰਹੇ ਸੀ, ਕਹਿੰਦੇ ਵੀ ਅਸੀਂ ਉੱਥੇ ਜਾਣਾ, ਉਹ ਮੈਨੂੰ ਬਹੁਤ ਹੀ ਬੈਸਟ ਲੱਗਿਆ।
ਸ਼ੀਸ਼ੇ ਅੰਦਰ ਜਿਹੜਾ ਵੜਿਆ ਬੈਠਾ ਸੀ, ਅੱਜ ਵਾਂਗ ਸ਼ੀਸ਼ੇ ਦੇ ਉਹ ਮੇਰਾ ਦਿਲ
ਜ਼ਿੰਦਗੀ ਦੇ ਮੋੜ ਤੇ
ਤੋੜ ਗਿਆ।
ਬਹੁਤ ਅੱਛੀ ਮੂਵੀ ਸੀ, ਸਬਜੈਕਟ ਬਹੁਤ ਅੱਛਾ ਸੀ ਜੀ, ਬੜੀ ਅੱਛੀ ਐਕਟ ਸੀ ਉਹਦਾ, ਬਹੁਤ ਵਧੀਆ ਐਕਟ ਸੀ, ਗੁੱਡ ਸੀ, it was good. ਥੋੜੀ ਸਲੋ ਸੀ ਬਟ it was good. ਹਾਂ ਜੀ, ਇਹ ਸਾਰੀ ਰੋਮਾਂਟਿਕ ਮੂਵੀ ਸੀ, ਪੰਜ ਚਾਰ।
ਬਹੁਤ ਸੋਹਣੀ ਐਕਟਿੰਗ ਹੈ, ਸਬਜੈਕਟ ਬਹੁਤ ਸੋਹਣਾ ਸੀ ਬੇਸਿਕਲੀ, ਔਰ ਗੁਰੂ ਜੀ ਆਪ ਆਲਰੇਡੀ ਬਾਰਡਰ ਏਰੀਆ ਤੋਂ ਆ ਤੇ ਉਹਨਾਂ ਲਈ ਬੈਸਟ ਸੀ।
ਫਿਲਮ ਬਹੁਤ ਜ਼ਬਰਦਸਤ ਹੈ, ਪੂਰੀ ਫੈਮਿਲੀ ਫਿਲਮ ਹੈ, ਸਰਹੱਦਾਂ ਦਾ ਦਿਖਾਇਆ ਗਿਆ ਹੈ। ਗੁਰੂ ਰੰਧਾਵਾ ਭਾਜੀ ਦੀ ਤੇ ਈਸ਼ਾ ਤਲਵਾਰ ਜੀ ਦੀ ਐਕਟਿੰਗ ਬਹੁਤ ਜ਼ਬਰਦਸਤ ਹੈ। ਈਸ਼ਾ ਤਲਵਾਰ ਜੀ ਨੇ ਇੱਕ ਇਨੋਸੈਂਟ ਦੀ ਕੁੜੀ ਦਾ ਰੋਲ ਕੀਤਾ, ਬਹੁਤ ਵਧੀਆ ਤਰ੍ਹਾਂ ਨਿਭਾਇਆ। ਇਸ ਤਰ੍ਹਾਂ ਲੱਗ ਹੀ ਨਹੀਂ ਰਿਹਾ ਸੀ ਬਿਲਕੁਲ ਐਕਟਿੰਗ ਵਾਲੇ, ਬਿਲਕੁਲ ਕਰੈਕਟਰ 'ਚ ਹੀ ਘੁਲ ਗਏ ਸੀਗੇ। ਤੇ ਗੁਰੂ ਰੰਧਾਵਾ ਜੀ ਨੇ ਮਤਲਬ ਇੰਨੀ ਜ਼ਬਰਦਸਤ ਐਕਟਿੰਗ ਕੀਤੀ ਹੈ, ਇਹ ਲੱਗਿਆ ਹੀ ਨਹੀਂ ਕਿ ਉਹਨਾਂ ਦੀ ਫਸਟ ਫਿਲਮ ਹੈ। ਸਰਹੱਦਾਂ ਦਾ ਦਿਖਾਇਆ ਗਿਆ ਕਿ ਉੱਥੇ ਵੀ ਇਸ ਤਰ੍ਹਾਂ ਦੇ ਇਨਸਾਨ ਹੈ, ਲੱਗਿਆ ਹੀ ਨਹੀਂ ਆਪਾਂ ਕਿ ਪਾਕਿਸਤਾਨ ਦੀ ਫਿਲਮ ਦੇਖ ਰਹੇ ਹਾਂ, ਐਂ ਹੀ ਲੱਗ ਰਿਹਾ ਸੀ ਕਿ ਆਪਾਂ ਪੰਜਾਬ ਦੀ ਉਹ ਫਿਲਮ ਦੇਖ ਰਹੇ ਹਾਂ, ਲਹਿੰਦੇ ਤੇ ਚੜ੍ਹਦੇ ਪੰਜਾਬ ਦੀ। ਦੇਖੋ, ਮੈਂ ਆਪ ਕਰਤਾਰਪੁਰ ਸਾਹਿਬ ਗਿਆ, ਮੇਰੇ ਆਪ ਜਿਹੜੇ ਦਾਦਾ ਜੀ ਸੀਗੇ ਉਹ ਪਾਕਿਸਤਾਨ ਦੇ ਹੈ, ਕੋਈ ਵੰਡ ਨਹੀਂ ਹੈ। ਦੇਖੋ, ਇਹ ਆਪਾਂ ਵੰਡੀਆਂ ਹੋਈਆਂ, ਪਹਿਲਾਂ ਬਟਵਾਰੇ ਤੋਂ ਪਹਿਲਾਂ ਵੀ ਇਕੱਠੇ ਸੀਗੇ, ਮਤਲਬ ਉੱਥੇ ਵੀ ਇਸ ਤਰ੍ਹਾਂ ਦੇ ਇਨਸਾਨ ਹੈ। ਜੇ ਐਗਜ਼ਾਮਪਲ ਦੇ ਤੌਰ ਤੇ ਸਾਨੂੰ ਕਦੀ ਬਲੱਡ ਦੀ ਲੋੜ ਪੈਂਦੀ ਹੈ ਤਾਂ ਆਪਾਂ ਕੋਈ ਦੇਖਦੇ ਤਾਂ ਨਹੀਂ ਰਿਲੀਜਨ। ਸੋ ਇਹ ਆਪਾਂ ਹੀ ਆਪਣੀ ਸੋਚ ਹੈ, ਮਤਲਬ ਵੱਡੀ ਕਰਨੀ ਚਾਹੀਦੀ ਹੈ ਸਾਨੂੰ। ਮੈਂ ਤਾਂ ਆਹੀ ਸੰਦੇਸ਼ ਦੇਵਾਂਗਾ ਆਪਣੀ ਪਬਲਿਕ ਨੂੰ। ਪੰਚੂ ਜੀ ਪੰਜ ਹੈਗੇ, ਪੰਜਾਹ ਚੋਂ ਪੰਜਾਹ ਹੈ ਜੀ। ਪੂਰੀ ਫੈਮਿਲੀ ਫਿਲਮ ਹੈ, ਸਾਦਗੀ ਭਰੀ ਹੈਗੀ ਹੈ, ਗਾਣੇ ਬਹੁਤ ਖੂਬਸੂਰਤ ਹੈਗੇ ਆ, ਬਹੁਤ ਜ਼ਬਰਦਸਤ ਹੈ। ਮਤਲਬ ਵੈਸਟਰਨ ਕਲਚਰ ਬਿਲਕੁਲ ਨਹੀਂ ਹੈ, ਪੁਰਾਣੇ ਜ਼ਮਾਨੇ ਜਿਵੇਂ ਸਾਦਗੀ ਦਿਖਾਈ ਹੈ। ਤਰਸ ਗਈਆਂ ਸੀ ਇਹੋ ਜਿਹੀ ਫਿਲਮ ਦੇਖਣ ਨੂੰ, ਅੱਖਾਂ ਤਰਸ ਗਈਆਂ ਸੀ। ਉਹ ਦੱਸਦੇ ਹੁੰਦੇ ਸੀ ਪਾਕਿਸਤਾਨ ਵੀ ਇੱਥੇ ਵਰਗਾ ਹੀ ਹੈ, ਸਾਰਾ ਕੁਝ ਦਿਖਾਇਆ ਹੀ ਹੈ ਫਿਲਮ 'ਚ, ਲੱਗ ਹੀ ਨਹੀਂ ਰਿਹਾ ਆਪਾਂ ਪਾਕਿਸਤਾਨ, ਇੱਕ ਐਂ ਹੀ ਲੱਗ ਰਿਹਾ ਜਿਵੇਂ ਆਪਾਂ ਇੱਕ ਪਿੰਡ ਦਾ ਦੇਖ ਰਹੇ ਹਾਂ ਨਜ਼ਾਰਾ, ਪੰਜਾਬ ਦੇ ਪਿੰਡ ਦਾ।
ਬਹੁਤ ਵਧੀਆ ਜੀ। ਪਹਿਲਾਂ ਤੇ ਮੁਬਾਰਕਾਂ ਗੁਰੂ ਰੰਧਾਵਾ ਜੀ ਨੂੰ ਫਸਟ ਡੈਬਿਊ ਫਿਲਮ ਤੇ। ਲੱਗ ਨਹੀਂ ਰਿਹਾ ਸੀ ਕਿ ਉਹਨਾਂ ਦੀ ਪਹਿਲੀ ਡੈਬਿਊ ਫਿਲਮ ਹੈ। ਗ੍ਰੇਟ ਐਕਟਿੰਗ, ਈਸ਼ਾ ਤਲਵਾਰ ਦੀ ਐਕਟਿੰਗ ਬਹੁਤ ਵਧੀਆ ਸੀ। ਨੋਰਮਲ ਦਾ ਜੋ ਉਹਨਾਂ ਨੇ ਰੋਲ ਕੀਤਾ, ਬਹੁਤ ਹੀ ਅੱਛਾ ਰੋਲ ਕੀਤਾ, ਲੱਗ ਹੀ ਨਹੀਂ ਰਿਹਾ ਸੀ ਕਿ ਉਹ ਇੰਨੀ ਨੈਚੁਰਲ ਐਕਟਿੰਗ ਕਰ ਰਹੇ ਨੇ।
ਤੇ ਜਿੱਦਾਂ ਕੰਟਰੋਵਰਸੀ ਚੱਲ ਰਹੀ ਸੀ ਫਿਲਮ ਨੂੰ ਲੈ ਕੇ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਇੰਡੀਆ ਪਾਕਿਸਤਾਨ ਨੂੰ ਜੋੜਨ ਵਾਲੀ ਗੱਲ ਕੀਤੀ, ਤੋੜਨ ਵਾਲਾ ਕੁਝ ਨਹੀਂ ਹੈ। ਅਸੀਂ ਵੀ ਪਾਕਿਸਤਾਨ ਤੋਂ ਬਿਲੋਂਗ ਕਰਦੇ ਹਾਂ, ਫਿਰ ਸਿਆਲਕੋਟ ਤੋਂ, ਸਾਨੂੰ ਇਹ ਸੇਮ ਚੀਜ਼ ਯਾਦ ਆਉਂਦੀ ਹੈ। So good movie after all, ਤੇ ਕਾਫੀ ਇੰਗੇਜ ਕਰਕੇ ਰੱਖਦੀ ਹੈ। ਕਾਮਿਕ ਪਾਰਟ ਬੜਾ ਅੱਛਾ ਹੈ, ਸਪੋਰਟਿਵ ਰੋਲਸ ਬੜੇ ਅੱਛੇ ਨੇ, ਮੂਵੀ ਸਾਈਡ ਸੀਨਸ ਬੜੇ ਅੱਛੇ ਨੇ। ਗ੍ਰੇਟ ਮੂਵੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ, ਮਸਟ ਵਾਚ ਮੂਵੀ ਹੈ।
ਇਸ ਤੇ ਸਿਰਫ ਓਨਲੀ ਤੇ ਪਿਆਰ ਹੈ ਜੀ, ਪਿਆਰ ਦਿਖਾਇਆ ਗਿਆ। ਲੋ ਇਹ ਮਤਲਬ ਕਿ ਵੈਸੇ ਹੀ ਕਹਿ ਦਿੰਦੇ ਨੇ ਹਿੰਦੁਸਤਾਨ ਪਾਕਿਸਤਾਨ ਦੇ, ਲੇਕਿਨ ਇਹ ਜੋ ਪਿਆਰ ਮਿਲਦਾ ਹੈ ਉਹ ਆਪ ਸਾਨੂੰ ਮਿਲਦਾ ਹੀ ਪਿਆ ਜੀ। ਪਿਆਰ ਐਸੀ ਗੱਲ ਨਹੀਂ ਹੈ। ਅਸੀਂ ਵੀ ਪਿੱਛੋਂ ਪਾਕਿਸਤਾਨ ਤੇ ਵੀ ਸਾਡੇ ਮੇਰੇ ਫਾਦਰ ਸਾਹਿਬ ਦਾ ਦਾਦੇ ਪੜਦਾਦੇ ਉੱਥੋਂ ਹੀ ਸੀਗੇ। ਅਸੀਂ ਤੇ ਸਹੀ ਹੁਣ ਵੀ ਗਏ ਸੀ ਅਸੀਂ ਪਾਕਿਸਤਾਨ ਦੇ ਵਿੱਚ, ਉੱਥੇ ਵੀ ਸਾਨੂੰ ਉਹਨਾਂ ਨੇ ਮਤਲਬ ਕਿ ਕਹੋ ਆਪ ਹੀ ਉੱਥੇ ਦੇ ਲੋਕ ਸਾਨੂੰ ਕਹਿੰਦੇ ਨੇ ਕਿ ਇਹ ਜਿਹੜੇ ਆਪਣੇ ਰਾਜਨੀਤੀ ਵਾਲੇ ਨੇ, ਇਹਨਾਂ ਨੇ ਹੀ ਵੰਡੀਆਂ ਪਾਈਆਂ ਨੇ, ਬਾਕੀ ਇੱਦਾਂ ਦਾ ਕੋਈ ਗੱਲ ਨਹੀਂ ਹੈਗੀ। ਪਿਆਰ ਮੁਹੱਬਤ ਬਹੁਤ ਆ। ਬਾਕੀ ਇਹ ਫਿਲਮ ਬਹੁਤ ਹੀ ਬੈਸਟ ਫਿਲਮ ਹੈ ਔਰ ਇਹ ਬਹੁਤ ਹੀ ਅੱਛੀ ਲੱਗੀ ਫਿਲਮ। ਗੁਰੂ ਰੰਧਾਵਾ ਦੀ ਵੀ ਬਹੁਤ ਵਧੀਆ ਰੋਲ ਲੱਗਿਆ ਮੈਨੂੰ ਤੇ ਔਰ ਲ- ਜਿਹੜੀ ਲੜਕੀ ਆ ਦਾ ਉਹਨਾਂ ਦਾ ਰੋਲ ਤੇ ਇੰਨਾ ਬੜੀ ਅੱਛਾ ਲੱਗਿਆ ਨਾ ਮੈਨੂੰ ਕਿ ਬੈਸਟ, ਕਿ ਕਿੰਨਾ ਰੋਮਾਂਟਿਕ ਹੋਰ ਕਿੰਨਾ ਮਤਲਬ ਕਿ ਇਮੋਸ਼ਨਲ ਉਹਨਾਂ ਦੀ ਸੀਨ ਸੀਗਾ। ਤੇ ਬਾਕੀ ਇਹਨਾਂ ਨੇ ਜਦੋਂ ਕਸ਼ਮੀਰ ਵੱਲ ਨੂੰ ਜਦੋਂ ਇਹਨਾਂ ਜਾ ਰਹੇ ਸੀ, ਕਹਿੰਦੇ ਵੀ ਅਸੀਂ ਉੱਥੇ ਜਾਣਾ, ਉਹ ਮੈਨੂੰ ਬਹੁਤ ਹੀ ਬੈਸਟ ਲੱਗਿਆ।
Very nice, thank you everybody for all the love. ਬਹੁਤ ਬਹੁਤ ਸ਼ੁਕਰੀਆ। ਬਾਕੀਆਂ ਦੇ ਰਿਵਿਊਜ਼ ਮੈਂ ਇਮੋਸ਼ਨਲ।
ਬਹੁਤ ਵਧੀਆ ਲੱਗ ਰਿਹਾ ਜੀ, ਅ, ਰ- ਰ- ਮਤਲਬ ਅ, ਆਪਣੀ ਫਿਲਮ ਵੇਖ ਕੇ ਚੰਗਾ ਲੱਗਦਾ। ਤੁਸੀਂ ਦੱਸੋ, ਤੁਸੀਂ ਵੇਖੀ, ਤੁਹਾਨੂੰ ਕਿੱਦਾਂ ਲੱਗਾ ਜੀ? ਹਾਂਜੀ, ਅ, ਅ, ਰਜੀਵ ਭਾਈ ਨੇ ਬਹੁਤ ਸੋਹਣੀ ਫਿਲਮ ਲਿਖੀ ਆ, ਡਾਇਲੋਗ ਬਹੁਤ ਸੋਹਣੇ ਲਿਖ ਕੇ ਦਿੱਤੇ ਸਾਨੂੰ। ਸਾਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਲਾਈਕ ਕੰਮ ਕਰਕੇ।